ਕਿਵੇਂ ਦਾ ਹੁਲੀਆ ਸੀ ਉਹਨਾਂ ਦਾ?
ਹੁਲੀਆ ਉਹਨਾਂ ਨੇ ਮੂੰਹ ਬੰਨਿਆ ਦਾ ਸੀ।
ਸਿਰ ਤੋਂ ਮੋਨੇ ਸਨ ਜਾਂ ਦਸਤਾਰ ਵਗੈਰਾ ਸੀ?
ਮਤਲਬ ਜਿਹੜਾ ਕੱਪ- ਬੰਨੇ ਦਾ ਸੀ ਕੱਪੜਾ ਥੋੜਾ ਹੈਵੀ ਸੀ।
ਸਵੇਰੇ ਦੋ ਵਿਅਕਤੀ ਆਏ ਨੇ ਮੋਟਰਸਾਈਕਲ ਤੇ ਸਵਾਰ, ਪਹਿਲੇ ਆ ਕੇ firing ਕਰਕੇ ਗਏ ਨੇ। ਉਹ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਫਿਰ ਅੱਗੇ ਜਾ ਕੇ ਫਿਰ ਦੁਬਾਰਾ ਵਾਪਸ ਆਏ ਨੇ ਕਿ ਸਾਨੂੰ ਚੌਵੀ ਘੰਟੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਸਾਡੇ ਬਾਟਾ ਚੌਂਕ ਦੇ ਵਿੱਚ।
ਅਸੀਂ ਇਸ ਵਕਤ ਖੜੇ ਹਾਂ gurdaspur ਦੀ ਮੇਨ ਮਾਰਕੀਟ ਦੇ ਵਿੱਚ, ਬਾਟਾ ਚੌਂਕ ਦੇ ਵਿੱਚ, ਔਰ ਇੱਥੇ ਅੱਜ ਸਵੇਰੇ ਤੜਕਸਾਰ ਇਹ ਜਿਹੜੀ ਦੁਕਾਨ ਹੈ Punjab ਵਾਚ ਕੰਪਨੀ ਦੀ, ਮੇਨ ਵੱਡੇ ਕਾਰੋਬਾਰੀ ਨੇ ਇੱਥੋਂ ਦੇ gurdaspur ਦੇ, ਔਰ ਇਹਨਾਂ ਦੀ ਦੁਕਾਨ ਦੇ ਬਾਹਰ ਜਿਹੜੀ ਹੈ ਉਹ ਗੋਲੀਬਾਰੀ ਹੋਈ ਹੈ, ਗੋਲੀ ਚਲਾਈ ਗਈ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਜਿਹੜੀ ਹੈ ਅੰਦਰ ਜਾਂਚ ਚੱਲ ਰਹੀ ਹੈ, Police ਦੇ ਅਧਿਕਾਰੀ ਇੱਧਰ ਮੌਜੂਦ ਨੇ, ਫੋਰੈਂਸਿਕ ਟੀਮ ਜਿਹੜੀ ਨੇ ਅਧਿਕਾਰੀ ਜਿਹੜੇ ਆਏ ਨੇ ਉਹ ਵੀ ਇੱਥੇ ਮੌਕੇ ਦੇ ਉੱਤੇ ਮੌਜੂਦ ਨੇ। ਉਹਨਾਂ ਵੱਲੋਂ ਜਿਹੜੀ ਹੈ ਉਹ ਫੌਰੀ ਸਾਰੀ ਚੀਜ਼ ਦੀ ਅ, ਜਾਂਚ ਕੀਤੀ ਜਾ ਰਹੀ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿੱਥੇ ਸ਼ੀਸ਼ੇ ਦੇ ਵਿੱਚ ਗੋਲੀ ਲੱਗੀ ਹੈ, ਸ਼ੀਸ਼ਾ ਜਿਹੜਾ ਹੈ ਪੂਰੀ ਤਰ੍ਹਾਂ ਨਾਲ ਜਿਹੜਾ ਹੈ ਉਹ ਤਿੜਕਿਆ ਹੋਇਆ ਹੈ, ਪੂਰੇ ਨਿਸ਼ਾਨ ਜਿਹੜੇ ਉੱਥੇ ਪਏ ਹੋਏ ਨੇ। ਤਿੰਨ ਨੰਬਰ ਦਾ ਮਾਰਕ ਜਿਹੜਾ ਹੈ ਉਹ ਇਸ ਸ਼ੀਸ਼ੇ ਦੇ ਵਿੱਚ ਜੋ ਹੈ ਉਹ ਕੀਤਾ ਗਿਆ ਹੈ। ਔਰ ਮੈਂ ਦੱਸਣਾ ਚਾਹਾਂਗਾ ਕਿ ਇਸ ਵਕਤ ਇਹ ਸਾਰੀ ਜਿਹੜੀ ਘਟਨਾ ਹੈ ਉਸ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਇਹ Punjab ਵਾਚ ਕੰਪਨੀ ਜਿਹੜੀ ਹੈ ਬਾਜ਼ਾਰ ਦੇ ਵਿੱਚ, ਮੇਨ ਬਾਜ਼ਾਰ ਜਿਹੜਾ ਬਾਟਾ ਚੌਂਕ ਹੈ ਉੱਥੇ ਸਥਿਤ ਹੈ ਦੁਕਾਨ, ਔਰ ਮੇਨ ਕਾਰ ਵੱਡੇ ਕਾਰੋਬਾਰੀ ਨੇ, ਔਰ ਇਹਨਾਂ ਦੀ ਦੁਕਾਨ ਦੇ ਬਾਹਰ ਜਿਹੜੀ ਹੈ ਉਹ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਆ ਕੇ ਜੋ ਹੈ ਨੌ ਵਜੇ ਦੇ ਕਰੀਬ ਜੋ ਹੈ ਇੱਥੇ ਗੋਲੀ ਚਲਾਈ ਜਾਂਦੀ ਹੈ, ਜਿਹੜੀ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ Punjab ਦੇ ਵਿੱਚ ਹੈ ਉਸ ਦੀ ਜਿਹੜੀ ਹੈ ਸਾਫ਼ ਸਥਿਤੀ ਨੂੰ ਜ਼ਾਹਿਰ ਕਰਦੀ ਹੈ। ਜਨਾਜ਼ਾ ਜਿਹੜਾ ਹੈ ਲਾਅ ਐਂਡ ਆਰਡਰ ਦਾ Punjab ਦੇ ਵਿੱਚ ਇਸ ਵਕਤ ਜੋ ਹੈ ਉਹ ਨਿਕਲਿਆ ਹੋਇਆ ਹੈ। ਦੁਕਾਨਦਾਰਾਂ ਅੰਦਰ ਜਿਹੜਾ ਹੈ ਉਹ ਸਹਿਮ ਦਾ ਮਾਹੌਲ ਹੈ। ਕੀ ਕਾਰਨ ਹੈ, ਕਿਉਂ ਜਿਹੜੀ ਹੈ ਇਹ ਗੋਲੀਆਂ ਚਲਾਈਆਂ ਗਈਆਂ ਨੇ, ਇਹ ਸਾਰਾ ਜਾਂਚ ਦਾ ਵਿਸ਼ਾ ਹੈ ਔਰ Police ਵੱਲੋਂ ਜਿਹੜੀ ਹੈ ਉਹ ਅੰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਉਸ ਇਨਵੈਸਟੀਗੇਸ਼ਨ ਤੋਂ ਜੋ ਹੈ ਉਹ ਬਾਅਦ ਚੋਂ ਜਿਹੜਾ ਹੈ ਉਹ ਖੁਲਾਸਾ ਕੀਤਾ ਜਾਵੇਗਾ। ਕਿੰਨੇ ਵਜੇ ਦੀ ਘਟਨਾ ਸੀ, ਕਿਹੜੇ ਲੋਕ ਸਨ, ਕਿਸ ਤਰ੍ਹਾਂ ਜਿਹੜੀ ਇਹ ਸਾਰੀ ਘਟਨਾ ਵਾਪਰੀ?
ਨੌ ਵੱਜ ਕੇ ਬਾਰਾਂ ਤੇਰਾਂ ਮਿੰਟ ਦੀ ਗੱਲ ਹੈ। ਨੌ ਵੱਜ ਕੇ ਬਾਰਾਂ ਤੇਰਾਂ ਮਿੰਟ।
ਤੁਸੀਂ ਉਦੋਂ ਸਵੇਰੇ ਦੁਕਾਨ ਆ ਕੇ ਖੋਲ੍ਹੀ ਸੀ?
ਹਾਂਜੀ ਹਾਂਜੀ ਹਾਂਜੀ। ਅੱਧਾ ਘੰਟਾ ਪਹਿਲਾਂ ਦੁਕਾਨ ਖੋਲ੍ਹੀ।
ਕੌਣ ਕੌਣ ਸੀ ਦੁਕਾਨ 'ਚ ਮੌਜੂਦ?
ਮੈਂ ਹੀ, ਮੇਰਾ ਮੁਲਾਜ਼ਮ ਸੀ।
ਕੀ ਕੀ ਸੀ, ਕਿਸ ਤਰ੍ਹਾਂ ਤੁਸੀਂ ਵੇਖਿਆ ਸੀ ਕਿ ਪਹਿਲਾਂ ਦੇ ਆ ਕੇ ਖੜੇ ਸੀ ਲੜਕੇ ਜਾਂ ਕਿਵੇਂ?
ਖੜੇ ਹੀ ਹੁਣ ਉੱਥੋਂ ਲੰਘ ਕੇ ਜਾਇਆ ਕਰਦੇ ਆ, ਕੀ ਪਤਾ ਲੱਗਦਾ ਜੀ।
ਕਿਵੇਂ ਦਾ ਹੁਲੀਆ ਸੀ ਉਹਨਾਂ ਦਾ?
ਹੁਲੀਆ ਉਹਨਾਂ ਨੇ ਮੂੰਹ ਬੰਨਿਆ ਦਾ ਸੀ।
ਸਿਰ ਤੋਂ ਮੋਨੇ ਸਨ ਜਾਂ ਦਸਤਾਰ ਵਗੈਰਾ ਸੀ ਕੋਈ?
ਮਤਲਬ ਜਿਹੜਾ ਕੱਪ- ਬੰਨੇ ਦਾ ਸੀ ਕੱਪੜਾ ਥੋੜਾ ਹੈਵੀ ਸੀ।
ਕੋਈ ਤੁਹਾਡੇ ਨਾਲ ਕੋਈ ਗੱਲਬਾਤ ਵੀ ਕੀਤੀ ਜਾਂ ਕੋਈ?
ਨਹੀਂ ਨਹੀਂ, ਕੋਈ ਗੱਲ ਨਹੀਂ।
ਸਿਰਫ ਗੋਲੀਆਂ ਚਲਾ ਕੇ?
ਹਾਂਜੀ।
ਕੋਈ ਪਹਿਲਾਂ ਅਜਿਹੀ ਕੋਈ ਥ੍ਰੈਟ ਕਾਲ ਜਾਂ ਕੋਈ ਅਜਿਹੀ ਧਮਕੀ ਭਰੀ ਕੋਈ ਗੱਲ, ਈਮੇਲ ਜਾਂ ਕੋਈ ਮੈਸੇਜ ਤੁਹਾਨੂੰ ਮਿਲਿਆ ਹੋਵੇ?
ਕੋਈ ਨਹੀਂ ਇਹੋ ਜਿਹਾ, ਸਾਨੂੰ ਕੋਈ ਨਹੀਂ ਇਹੋ ਜਿਹਾ।
ਕੀ ਸਮਝਦੇ ਹੋ ਕਿ ਜਿਹੜਾ ਆਏ ਦਿਨ ਅਜਿਹੀਆਂ ਘਟਨਾਵਾਂ ਵਾਪਰਦੀਆਂ, ਕਾਰੋਬਾਰੀ ਕੀ ਮਹਿਸੂਸ ਕਰ ਰਿਹਾ ਸੀ?
ਕਾਰੋਬਾਰ ਇਹੋ ਮਹਿਸੂਸ ਕਰ ਰਿਹਾ ਕਿ ਮਤਲਬ ਕਹਿੰਦਾ ਮਾਹੌਲ ਦਿਨੋਂ ਦਿਨ ਖਰਾਬ ਹੋ ਰਿਹਾ ਵਾ। ਕਾਰੋਬਾਰ ਅੱਗੇ ਨਹੀਂ ਹੈਗਾ Punjab ਦੇ ਵਿੱਚ।
ਤੇ ਇਹ ਦਹਿਸ਼ਤ ਨਾਲ ਹੋਰ ਫਰਕ ਪੈਂਦਾ ਫਿਰ।
ਕੀ ਮੰਗ ਕਰਦੇ ਹੋ ਤੁਸੀਂ?
ਐਸਐਸਪੀ ਸਾਹਿਬ ਤੋਂ ਮੰਗ ਕਰਨੇ ਆ ਕਿ ਮਾਹੌਲ ਜਿਹੜਾ ਵਾ, ਹਾਂ
ਤੁਸੀਂ ਮੁਲਾਜ਼ਮ ਇੱਥੇ?
ਨਹੀਂ ਬੇਟਾ।
ਹੂੰ।
ਆ ਇੱਥੇ ਅ, ਇਹ ਵੀ ਮੌਜੂਦ ਨੇ, ਇਹ ਵੀ ਦੁਕਾਨ ਦੇ ਮਾਲਕ ਨੇ ਔਰ ਬੇਟੇ ਨੇ ਇਹਨਾਂ ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਮੰਨਦੇ ਹੋ ਕੀ ਜਿਹੜਾ ਇਹ ਅਜਿਹੀ ਘਟਨਾ ਵਾਪਰਨੀ, ਦਿਨ ਦਿਹਾੜੇ ਜਿਹੜੀ ਹੈ ਤੁਹਾਡੀ ਦੁਕਾਨ ਦੇ ਬਾਹਰ ਗੋਲੀਬਾਰੀ ਹੋਣੀ ਹੈ, ਕਿਸ ਤਰ੍ਹਾਂ ਵੇਖਦੇ ਹੋ ਕੀ ਮਾਹੌਲ?
ਹਾਂਜੀ ਹਾਂਜੀ। ਸਰ, ਮਾਹੌਲ ਹੈ ਵੇਖੋ ਨਾ, ਅਸੀਂ ਆਰਾਮ ਨਾਲ ਸ਼ਾਂਤੀ ਨਾਲ ਆਪਣੀ ਦੁਕਾਨ ਤੇ ਆਉਂਦੇ ਪਏ ਆ, ਅਗਲਾ ਦਹਿਸ਼ਤ ਇੱਕ ਮਾਹੌਲ ਖਰਾਬ ਕਰ ਜਾਂਦਾ, ਕੋਈ ਗੱਲ ਥੋੜ੍ਹੀ ਬਣਦੀ ਇਸ ਤਰ੍ਹਾਂ ਦਾ। ਉਹ ਤੇ ਬਾਕੀ ਇਨਸਾਫ ਤੁਹਾਨੂੰ ਜੋ Police ਦੇਗੀ, ਹੁਣ ਕੀ ਕਹਿ ਸਕਦੇ ਹਾਂ ਉਹਦੇ ਵਿੱਚ ਹੈਗਾ।
ਕੋਈ ਰ- ਕੋਈ ਰੰਜਿਸ਼ ਜਾਂ ਕੋਈ ਅਜਿਹਾ
ਨਹੀਂ ਸਰ, ਕੋਈ ਰੰਜਿਸ਼ ਨਹੀਂ। ਆਪਾਂ ਬਿਲਕੁਲ ਸਵੇਰੇ ਦੁਕਾਨ ਤੇ ਆਈਦਾ, ਸ਼ਾਮੀ ਘਰ, ਕਦੀ ਕਿਸੇ ਨਾਲ ਕੋਈ ਫਾਲਤੂ ਗੱਲ ਨਹੀਂ, ਕੋਈ ਬਾਤ ਨਹੀਂ ਹੈਗਾ, ਆਰਾਮ ਤਲਬੀ ਜ਼ਿੰਦਗੀ।
ਕੋਈ ਧਮ- ਧਮਕੀ ਭਰੀ ਜਾਂ ਕੋਈ ਅਜਿਹੀ ਪਹਿਲਾਂ ਕੋਈ ਹੈ ਜੀ?
ਨਹੀਂ ਸਰ, ਕੋਈ ਕੋਈ ਗੱਲਬਾਤ ਕੋਈ ਇਹੋ ਜਿਹੀ ਨਹੀਂ।
ਤੁਸੀਂ ਮੌਜੂਦ ਸੀ ਉਦੋਂ ਦੁਕਾਨ ਤੇ ਜਦੋਂ ਇਹ
ਨਹੀਂ ਸਰ, ਮੈਂ ਉਹ ਥੋੜ੍ਹੀ ਦੇਰ ਪਹਿਲਾਂ ਹੀ ਘਰ ਗਿਆ ਸੀ।
ਤੇ ਤੁਹਾਡੇ ਕੌਣ ਫਾਦਰ ਸਾਹਿਬ ਮੌਜੂਦ ਸਨ?
ਹਾਂ, ਮੇਰੇ ਫਾਦਰ ਸਾਹਿਬ ਨੂੰ।
ਕੀ ਕੀ ਸਨ ਇਹ ਪਹਿਲਾਂ ਦੇ ਆ ਕੇ ਖੜੇ ਸੀ ਤੁਹਾਡੀ ਦੁਕਾਨ ਤੋਂ ਪਹਿਲਾਂ ਜਾਂ ਕੋਈ ਅਜਿਹੀ ਲਾਗੇ ਕੋਈ ਗੱਲਬਾਤ ਹੋਈ?
ਨਹੀਂ ਸਰ, ਨਹੀਂ, ਪਹਿਲਾਂ ਉਸ ਵੀ ਅੱਗੇ ਗਏ ਆ, ਫਿਰ ਵਾਪਸ ਆਏ ਆ, ਫਿਰ ਫਾਇਰ ਕਰਕੇ ਤੇ ਫਿਰ ਚੱਲ ਗਏ। ਇੱਕ ਚੱਲੀ ਨਹੀਂ ਹੈ ਗੋਲੀ, ਇੱਕ ਚੱਲ ਗਈ, ਜਿਹੜੀ ਇੱਧਰ ਵਾਲੀ ਚੱਲ ਗਈ ਹੈ, ਇੱਧਰ ਵਾਲੀ ਚੱਲੀ ਨਹੀਂ ਹੈ।
ਕੀ ਮੰਗ ਕਰਦੇ ਹੋ ਤੁਸੀਂ ਹੁਣ ਪ੍ਰਸ਼ਾਸਨ?
ਸਰ, ਦੇਖੋ ਹੁਣ ਕਾਰਵਾਈ ਕਰਨੀ ਚਾਹੀਦੀ ਹੈ, ਜੋ ਬਣਦੀ ਕਾਰਵਾਈ ਉਹ ਕਰਨੀ ਚਾਹੀਦੀ ਹੈ। ਬਾਕੀ ਹੁਣ ਕੀ ਕਹਿ ਸਕਦੇ ਹਾਂ ਇਹਦੇ ਵਿੱਚ।
ਦੁਕਾਨਦਾਰ ਮੌਜੂਦ ਨੇ ਇੱਥੇ, ਦੁਕਾਨਦਾਰਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਮੰਨਦੇ ਹੋ ਜਿਹੜੀ ਹੈ ਸਵੇਰੇ ਤੜਕਸਾਰ ਜਿਹੜੀ ਹੈ ਨੌਂ ਵਜੇ ਦੇ ਕਰੀਬ ਜਦੋਂ ਬਾਜ਼ਾਰ ਖੁੱਲਦਾ ਹੀ ਹੈ ਹਾਲੇ, ਉਦੋਂ ਆ ਕੇ ਜਿਹੜੀ ਹੈ ਅਜਿਹੀ ਘਟਨਾ ਵਾਪਰਦੀ ਹੈ, ਗੋਲੀਆਂ ਸ਼ਾਮ ਸ਼ਰੇਆਮ ਜਿਹੜੀਆਂ ਨੇ ਉਹ ਦੁਕਾਨ ਦੇ ਉੱਤੇ ਚਲਾਈ ਜਾਂਦੀਆਂ ਨੇ, ਕੀ ਮੰਨਦੇ ਹੋ Punjab ਦੇ ਵਿੱਚ ਕਾਰੋਬਾਰੀ ਕਿੰਨੀ ਕੁ ਜਿਹੜੀ ਹੈ ਸੀ?
ਦੇਖੋ, Punjab ਦੇ ਵਿੱਚ ਕਾਰੋਬਾਰ ਤੇ ਅੱਗੇ ਠੱਪ ਹੋਇਆ ਪਿਆ ਵਾ, ਔਰ ਇਹ ਜਿਹੜੀ ਮੰਦਭਾਗੀ ਘਟਨਾ ਵਾਪਰੀ ਅੱਜ gurdaspur ਦੇ ਬਾਟਾ ਚੌਂਕ, ਜਿਹਦੇ 'ਚ ਮੇਨ ਹੱਬ ਸਮਝਿਆ ਜਾਂਦਾ ਬਿਜ਼ਨਸ ਦਾ, ਔਰ ਅੱਜ ਸਾਰਾ ਦੇਖੋ ਬਲੌਕ ਕੀਤਾ ਗਿਆ। ਅੱਜ ਕੰਮ ਤੇ ਹੋਣਾ ਨਹੀਂ ਆ, ਅੱਜ ਦੁਕਾਨਾਂ ਖੋਲੀਆਂ ਤੇ ਨਾ ਖੋਲੀਆਂ ਇੱਕੋ ਬਰਾਬਰ ਆ, ਠੀਕ ਆ। ਦੇਖੋ, ਅੱਜ ਸਵੇਰੇ ਦੋ ਵਿਅਕਤੀ ਆਏ ਨੇ ਮੋਟਰਸਾਈਕਲ ਤੇ ਸਵਾਰ, ਪਹਿਲੇ ਆ ਕੇ firing ਕਰਕੇ ਗਏ ਨੇ, ਉਹ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਫਿਰ ਅੱਗੇ ਜਾ ਕੇ ਫਿਰ ਦੁਬਾਰਾ ਵਾਪਸ ਆਏ ਨੇ। ਦੇਖੋ ਕਿੰਨਾ ਵੱਡਾ ਜਿਗਰਾ ਉਹਨਾਂ ਦਾ, ਫਿਰ ਵਾਪਸ ਆਏ ਨੇ ਔਰ ਫਿਰ ਆ ਕੇ ਉਹਨਾਂ ਨੇ ਦੁਬਾਰਾ firing ਕੀਤੀ ਕਿ ਚਲੋ ਜਾਨ, ਕਿਸੇ ਚੀਜ਼ ਦਾ ਕੋਈ ਖੌਫ ਨਹੀਂ ਹੈ।
ਗੋਲੀ ਚਲਾ ਕੇ ਫਿਰ ਵਾਪਸ ਆਏ, ਕਿਸੇ ਚੀਜ਼ ਦਾ ਖੌਫ ਨਹੀਂ ਹੈ ਮਤਲਬ ਇਹਨਾਂ ਲੋਕਾਂ
ਅਸੀਂ ਤੇ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਚੌਵੀ ਘੰਟੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਸਾਡੇ ਬਾਟਾ ਚੌਂਕ ਦੇ ਵਿੱਚ, ਠੀਕ ਹੈ। ਕਿ ਹੱਬ ਹੈ gurdaspur ਦਾ, ਮੇਨ ਹੱਬ ਹੈ, ਕਿਉਂਕਿ gurdaspur ਦੇਖੋ ਸੋ ਕੋਈ ਵੀ ਵਪਾਰੀ ਇਸ ਵੇਲੇ ਸਾਹਮਣੇ ਆਇਆ, ਅੱਜ ਇੱਕ ਦੁਕਾਨ ਤੇ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਦੁਕਾਨ ਤੇ ਵੀ ਹੋ ਸਕਦੀ।
ਆ ਬਾਜ਼ਾਰ ਮੇਨ ਹੱਬ ਹੈ gurdaspur ਦੀ, ਕੋਈ ਕਾਰਨ ਦਾ ਪਤਾ ਲੱਗ ਸਕਿਆ ਕਿਉਂ ਜਿਹੜੀ ਇਹ ਗੋਲੀਬਾਰੀ,
ਨਹੀਂ, ਕਾਰਨ ਦਾ ਹਾਲੇ ਤੱਕ ਕੋਈ ਪਤਾ ਨਹੀਂ ਚੱਲਿਆ ਹੈਗਾ।
ਜਾਂ ਕਦੇ ਦੁਕਾਨਦਾਰਾਂ ਨੇ ਕੋਈ ਦੱਸਿਆ ਤੁਹਾਡੇ ਨੇ ਜੇ ਕਿ ਇਹਨਾਂ ਨੇ ਕੋਈ ਕੋਈ ਅਜਿਹੀ ਕੋਈ ਜਾਂ ਫਰੋਤੀ ਵਾਸਤੇ ਕੋਈ ਪਹਿਲਾਂ ਧਮਕੀ ਆਈ ਹੋ ਜਾਂ ਕੋਈ ਅਜਿਹੀ ਥ੍ਰੈਟ ਕਾਲ?
ਨਹੀਂ, ਨਾ, ਨਹੀਂ ਨਹੀਂ, ਫਰੋ ਨਹੀਂ, ਫਰੋਤੀ ਵਾਸਤੇ ਤਾਂ ਵਗੈਰਾ ਕੋਈ ਧਮਕੀ ਨਹੀਂ ਆਦੀ। ਬਸ ਇਹੀ ਹੈ ਕਿ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਕਿਸ ਤਰ੍ਹਾਂ ਦਾ ਹੁਲੀਆ ਸੀ ਜਿਹੜੇ ਉਹ ਲੋਕ ਆਏ ਸਨ?
ਦੇਖੋ, ਉਹਨਾਂ ਨੇ ਆਪਣੇ ਆਪ ਨੂੰ ਕਵਰ ਕੀਤਾ ਹੋਇਆ ਸੀਗਾ, ਮਾਸਕ ਲਗਾਇਆ ਹੋਇਆ ਸੀ ਤੇ ਮਾਸਕ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਪਛਾਣਿਆ ਜਾਂਦਾ ਨਹੀਂ।
ਸਿਰੋਂ ਕਟਿੰਗ ਤੇ ਹਨ ਕਿ ਜਾਂ ਪੱਗ ਦਸਤਾਰ ਕੋਈ ਬੰਨੀ?
ਨਹੀਂ, ਮੇਰੇ ਖਿਆਲ ਨਾਲ ਉਹ ਕਟਿੰਗ ਸੀਗੇ ਔਰ ਦੋ ਹੀ ਸੀਗੇ, ਇੱਕ ਨੇ ਮੋਟਰਸਾਈਕਲ ਚਲਾ ਰਿਹਾ ਸੀ ਔਰ ਇੱਕ ਪਿੱਛੇ ਬੈਠਾ ਸੀ। ਜਿਹੜਾ ਪਿੱਛੇ ਬੈਠਾ ਸੀ ਉਹਨੇ firing ਕੀਤੀ ਸੀਗੀ।
ਕਿੰਨੇ ਕਿੰਨੇ ਰਾਉਂਡ ਫਾਇਰ ਹੋਏ
I think ਮੇਰੇ ਖਿਆਲ ਨਾਲ ਤਿੰਨ ਰਾਊਂਡ ਫਾਇਰ ਕੀਤੇ ਸੀਗੇ ਉਹਨਾਂ ਨੇ।
ਜਿਹੜੇ ਸਿੱਧੇ ਉਹਨਾਂ ਦੁਕਾਨ ਵੱਲ ਨੂੰ ਕੀਤੇ ਜਾਂ ਹਵਾਈ?
ਹਾਂ, ਦੁਕਾਨ ਉਹ ਦੇਖੋ ਤੁਹਾਡੇ ਸਾਹਮਣੇ ਮਿਰਰ ਟੁੱਟਿਆ ਪਿਆ ਵਾ, ਠੀਕ ਹੈ, ਔਰ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਸ਼ੁਕਰ ਹੈ ਪਰਮਾਤਮਾ ਦਾ ਕਿ ਜਾਨ ਸਭ ਦੀ ਬਚ ਚੁੱਕੀ ਹੈ। ਔਰ ਮੈਂ ਬਸ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਨਾ ਚਾਹੁੰਦਾ ਸਾਡੇ ਬਾਜ਼ਾਰ ਵੱਲੋਂ ਕਿ ਬਸ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ, ਚੌਵੀ ਦੇ ਚੌਵੀ ਘੰਟੇ ਸਾਨੂੰ ਸਿਕਿਉਰਿਟੀ ਦਿੱਤੀ ਜਾਏ।
ਆ Punjab ਕੰਪਨੀ ਦੇ ਜਿਹੜੇ ਪਰਿਵਾਰ ਸੀ ਜਾਂ ਦੁਕਾਨਦਾਰ ਆਪ ਅੰਦਰ ਮੌਜੂਦ ਸਨ?
ਅੰਦਰ ਮੌਜੂਦ ਸੀ, ਲੇਬਰ ਹਲੇ ਆਈ ਨਹੀਂ ਹੋਈ। ਸਾਡੀ ਦੁਕਾਨ ਕੱਪੜੇ ਦੀ ਹੈ, ਇੱਧਰ ਸ਼ੋਰੂਮ ਹੈ ਸਾਡਾ, ਤੇ ਅਸੀਂ ਅੱਖੀ ਦੇਖਿਆ ਮਾਹੌਲ, ਤੇ ਦੇਖੋ ਇਹ ਮਾਹੌਲ ਅੱਗੇ ਤੋਂ ਅਗਰ ਦੁਬਾਰਾ ਘਟਨਾ ਵਾਪਰਦੀ ਹੈ ਤੇ ਬਹੁਤ ਮੁਸ਼ਕਿਲ ਹੋਏਗਾ Punjab ਲਈ।
ਜੋ ਚਸ਼ਮਦੀਦ ਨੇ ਕਿ ਸਵੇਰੇ ਦੋ ਲੋਕ ਆਏ ਨੇ ਮੋਟਰਸਾਈਕਲ ਤੇ ਸਵਾਰ, ਜਿਹੜੇ ਨੇ ਇੱਥੇ ਆਣ ਕੇ firing ਕੀਤੀ ਔਰ ਉਸ ਤੋਂ ਬਾਅਦ firing ਕਰਨ ਤੋਂ ਬਾਅਦ ਇੱਕ ਵਾਰੀ ਫਿਰ ਦੁਬਾਰਾ ਜਿਹੜੀ ਹੈ ਉਹ ਇੱਥੇ ਵਾਪਸ ਆਏ ਸਨ ਔਰ ਲੇਕਿਨ ਉਸ ਤੋਂ ਬਾਅਦ ਉਹ ਫਰਾਰ ਹੋ ਚੁੱਕੇ ਨੇ ਔਰ Police ਜਿਹੜੀ ਹੈ ਹੁਣ ਜਾਂਚ ਦੇ ਵਿੱਚ ਜੁਟੀ ਹੈ। ਕੀ ਕਾਰਨ ਹੈ, ਕੀ ਸਾਰਾ ਕੁਝ, ਇਹ ਸਾਰਾ ਖੁਲਾਸਾ ਜਿਹੜਾ ਹੈ ਜਾਂਚ ਤੋਂ ਬਾਅਦ ਹੋਏਗਾ। ਲੇਕਿਨ ਕਾਰੋਬਾਰੀ ਇਸ ਵਕਤ ਜਿਹੜਾ ਹੈ ਉਹ ਸਹਿਮ ਦੇ ਮਾਹੌਲ ਦੇ ਵਿੱਚ ਹੈ ਔਰ ਉਹਨਾਂ ਨੇ ਕਿਹਾ ਹੈ ਕਿ gurdaspur ਦੇ Police ਪ੍ਰਸ਼ਾਸਨ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਤਾਂ ਜੋ ਕਿ ਅਜਿਹੀ ਘਟਨਾ ਨਾ ਵਾਪਰੇ ਔਰ ਕਿਸੇ ਦੁਕਾਨਦਾਰ ਕਾਰੋਬਾਰੀ ਦਾ ਕੋਈ ਨੁਕਸਾਨ ਜਾਨੀ ਜੋ ਹੈ ਉਹ ਨਾ ਹੋਵੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.